ਇਹ ਕਿ ਖੋਸਲਾ ਹੈ ਤਾਂ ਮੁਮਕਿਨ ਹੈ, ਪਰ ਕੀ ਇਸ ਵਾਰ ਫਗਵਾੜਾ ਸ਼ਹਿਰ ਅੰਦਰ ਖੋਸਲਾ ਦਾ ਜਾਦੂ ਵੀ ਨਹੀਂ ਚੱਲ ਸਕਿਆ? ਇੱਥੇ ਇੱਕ ਕਹਿੰਦੇ ਹੁੰਦੇ ਆ ਅੰਦਰ ਖਾਤੇ ਹੀ ਜਿਹੜਾ ਵਿਸ਼ਵਾਸਘਾਤ ਕੀਤਾ ਗਿਆ, ਉਹ ਕਿਹੋ ਜਿਹਾ ਤੁਸੀਂ ਦੇਖਦੇ ਇਸ ਕੰਮ ਨੂੰ?
ਦੇਖੋ।
ਇੱਕ ਅਫਵਾਹ ਫੈਲਾਈ ਜਾ ਰਹੀ ਹੈ ਕਿ ਅ, ਅਨੀਤਾ ਸੋਮ ਪ੍ਰਕਾਸ਼ ਇਲੈਕਸ਼ਨ ਹਾਰ ਗਏ ਤੇ ਹੁਣ ਉਹਨਾਂ ਨੇ ਫਗਵਾੜੇ ਤੋਂ ਚਲੇ ਜਾਣਾ, ਬਸ ਕੰਮ ਖਤਮ ਹੈ। ਕੀ ਇਦਾਂ ਦਾ ਇਹ ਕੀ ਅਫਵਾਹ ਹੈ?
ਦੇਖੋ,
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੀ ਹੋਈ ਵੱਡੀ ਹਾਰ ਤੋਂ ਬਾਅਦ ਮੇਅਰ ਖੋਸਲਾ ਆਏ ਸਾਹਮਣੇ, ਦੇਖੋ ਕਿਵੇਂ ਖੁੱਲ੍ਹ ਕੇ ਦਿੱਤੇ ਜਵਾਬ, ਦੇਖੋ ਕੀ ਕਿਹਾ। ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿੱਚੋਂ ਭਾਜਪਾ ਪਾਰਟੀ ਕਾਫੀ ਵੱਡੀ ਲੀਡ ਨਾਲ ਹਾਰ ਗਈ ਹੈ। ਆਪਾਂ ਹਾਰ ਦੀ ਸਮੀਖਿਆ ਕਰਨ ਲਈ ਫਗਵਾੜਾ ਸ਼ਹਿਰ ਦੇ ਸਾਬਕਾ ਮੇਅਰ ਅਰੁਣ ਖੋਸਲਾ ਨਾਲ ਅੱਜ ਗੱਲਬਾਤ ਕਰ ਰਹੇ ਹਾਂ ਵੀ ਕੀ ਕਾਰਨ ਹੋ ਸਕਦੇ ਆ ਏਡੀ ਵੱਡੀ ਜਿਹੜੀ ਹਾਰ ਭਾਜਪਾ ਨੂੰ ਮਿਲੀ, ਜਦ ਕਿ ਇਹ ਜਿੱਤ ਵਾਲੀ ਸੀਟ ਸੀ ਭਾਜਪਾ ਦੀ। ਹਾਂਜੀ ਸਰ।
ਦੇਖੋ, ਸਾਡੇ ਮੰਤਰੀ ਸਾਹਿਬ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਬਹੁਤ ਡਿਵੈਲਪਮੈਂਟ, ਬਹੁਤ ਵਿਕਾਸ, ਫਗਵਾੜੇ ਵੀ ਜੇ ਕਾਰਪੋਰੇਸ਼ਨ ਬਣੀ ਇਹਨਾਂ ਦੇ ਕਹਿਣ ਤੇ ਬਣੀ ਆ। ਜੇ ਅੱਜ ਡਿਵੈਲਪਮੈਂਟ ਬਿਆਸੀ ਕਰੋੜ ਰੁਪਈਆ ਸਟੇਸ਼ਨ ਤੇ, ਫੋਰ ਲੇਨ ਹੁਸ਼ਿਆਰਪੁਰ ਰੋਡ ਤੇ, ਨੈਸ਼ਨਲ ਫਲੈਗ, ਅੱਜ ਬਹੁਤ ਫਗਵਾੜੇ ਨੂੰ ਦੇਣ ਆ, ਐਡੀ ਵੱਡੀ ਦੇਣ ਆ। ਕਾਰ ਪਾਰਕਿੰਗ ਜਿਹੜੀ ਫਗਵਾੜੇ ਵਪਾਰੀਆਂ ਵਾਸਤੇ ਦਿੱਤੀ ਸੀ, ਸਿਵਲ ਹਸਪਤਾਲ ਨੂੰ ਡਿਵੈਲਪਮੈਂਟ ਕੀਤਾ, ਵਿਕਾਸ ਕੀਤਾ, ਵਿਕਾਸ ਦੇ ਨਾਂ ਤੇ ਵੋਟਾਂ ਲਈਆਂ। ਅੱਜ ਫਗਵਾੜਾ ਹਰ ਏਰੀਏ ਲੋਕ ਜਾਂਦੇ ਸੀ, ਕਹਿੰਦੇ ਸੀ ਜੇ ਕੋਈ ਵਿਕਾਸ ਕਰ ਸਕਦਾ ਮਾਨਨੀय ਸੋਮ ਪ੍ਰਕਾਸ਼ ਜੀ ਕਿਹਾ ਠੀਕ। ਇਸ ਵਾਰ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦਿੱਤੀ। ਨੀਤਾ ਸੋਮ ਪ੍ਰਕਾਸ਼ ਜੀ ਸਮਾਜ ਸੇਵਕ ਆ, ਲੋਕਾਂ 'ਚ ਗੁਜ਼ਰਦੇ ਆ, ਦਵਾਈਆਂ ਕਰੋਨਾ ਦੇ ਵਿੱਚ ਲੋਕਾਂ ਨੂੰ ਆਮ ਜਨਤਾ ਦੇ ਵਿੱਚ ਜਾ ਕੇ ਅਹ, ਕਿੱਟਾਂ ਵੰਡੀਆਂ ਗਈਆਂ ਔਰ ਹਰ ਚੀਜ਼ ਲੋਕਾਂ ਨੂੰ ਦਿੱਤੀ, ਸੁਵਿਧਾ ਦਿੱਤੀ। ਪਰ ਮੈਨੂੰ ਨਹੀਂ ਇਸ ਵਾਰ ਸਮਝ ਲੱਗੀ ਵੀ ਜਿਹੜੀ ਹੈ ਇਸ ਵਾਰ ਵੋਟਾਂ ਪੰਜਾਬ ਦੀ ਹੋਈਆਂ, ਲੋਕਾਂ ਨੇ ਕਿਉਂ ਅਹ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਜੋ ਸਾਨੂੰ ਲੱਗਦਾ ਸੀ, ਉਤਸ਼ਾਹ ਸੀ ਲੋਕਾਂ ਦਾ, ਆਮ ਜਨਤਾ ਦੇ ਵਿੱਚ ਵਿਚਰਦੇ ਸੀ, ਜਨਤਾ ਇਹ ਕਹਿੰਦੀ ਸੀ ਇਸ ਵਾਰ ਅਸੀਂ ਮੈਡਮ ਜੀ ਨੂੰ ਵੋਟ ਪਾਣੀ ਆ। ਮੇਰਾ ਖਿਆਲ ਆ ਵੀ ਕੋਈ ਏਰੀਆ ਸ਼ਹਿਰ ਦਾ ਅਸੀਂ ਨਹੀਂ ਗਏ ਜਿੱਥੇ ਹਰ ਜਗ੍ਹਾ ਲੋਕਾਂ ਨੇ ਵਿਸ਼ਵਾਸ ਦਵਾਇਆ ਵੀ ਭਾਰਤੀ ਜਨਤਾ ਪਾਰਟੀ, ਕਿਉਂਕਿ ਮੋਦੀ ਜੀ ਨੇ ਜੋ ਬਾਈ ਤਰੀਕ ਨੂੰ ਅਯੋਧਿਆ ਮ- ਮੰਦਿਰ ਦੇ ਉਸਾਰੀ ਕੀਤੀ ਔਰ ਮੰਦਿਰ ਦੇ ਨਾਂ ਤੇ ਰਾਮ, ਪ੍ਰਭੂ ਰਾਮ ਦੀ ਕਿਰਪਾ ਨਾਲ ਆਮ ਜਨਤਾ ਦੇ ਵਿੱਚ ਵੀ ਬੜਾ ਇਹ ਮੈਸੇਜ ਗਿਆ ਇਸ ਵਾਰ ਚਾਰ ਸੌ ਪਾਰ। ਕੀ ਲੱਗਦਾ, ਅਸੀਂ ਅੱਜ ਅਹ, ਬੈਠ ਕੇ ਇਹਦੀ ਵਿਚਾਰਧਾਰਾ ਕਰ ਰਹੇ ਸੀ ਵੀ ਕਿਉਂ ਸਾਨੂੰ ਵੋਟਾਂ ਕਿਉਂ ਨਹੀਂ ਪਈਆਂ। ਕੁਝ ਕਾਰਨ ਇਦਾਂ ਦੇ ਵੀ ਲੱਗਦੇ ਜਿਹੜੀ ਕਾਂਗਰਸ ਦੀ ਅਹ, ਜਿਹੜੀ ਸਰਕਾਰ ਆ, ਇਹਨਾਂ ਨੇ ਸੈਂਟਰ ਦੇ ਵਿੱਚ ਇੱਕ ਦੇਤਾ ਜੀ ਅਸੀਂ ਅੱਠ ਹਜ਼ਾਰ ਰੁਪਈਆ ਆਮ ਜਿਹੜੇ ਆ ਲੜਕੀਆਂ ਦੇ ਖਾਤੇ 'ਚ ਪਾਵਾਂਗੇ, ਪਹਿਲੀ ਤਰੀਕ ਨੂੰ ਹਰ ਅਕਾਊਂਟ 'ਚ ਪੈ ਇੱਕ ਲੱਖ ਰੁਪਏ ਦੀ ਅਸੀਂ ਨੌਕਰੀ ਦੇਵਾਂਗੇ, ਜਿਹੜੇ ਅਹ, ਲੋਕੀ ਬੇਰੁਜ਼ਗਾਰ ਆ ਉਹਨਾਂ ਨੂੰ ਕ- ਲੱਖ ਰੁਪਏ ਦੀ ਜਿਹੜੀ ਤ- ਹਰ ਮਹੀਨੇ ਤਨਖਾਹ ਮਿਲੂ। ਇੱਕ ਨਰੇਗਾ ਦਾ ਇਹਨਾਂ ਨੇ ਪਾਤਾ, ਚਾਰ ਸੌ ਰੁਪਈਆ ਦੇਵਾਂਗੇ। ਮੰਨ ਲਓ ਇਹ ਇੱਦਾਂ ਦੀਆਂ ਸਕੀਮਾਂ ਜਿਹੜੀਆਂ ਪਾਉਣ ਦੇ ਨਾਲ ਆਮ ਜਨਤਾ ਜਿਹੜਾ ਮੈਸੇਜ ਗਲਤ, ਜਿੱਦਾਂ ਪਹਿਲੀ ਵਾਰੀ ਪੰਜਾਬ 'ਚ ਇਲੈਕਸ਼ਨ ਹੋਏ ਸੀ, ਇਹਨਾਂ ਨੇ ਕਿਹਾ ਸੀ ਪੰਜ ਪੰਜ ਮਰਲੇ ਅਸੀਂ ਲੋਕਾਂ ਨੂੰ ਮਕਾਨ ਦੇਵਾਂਗੇ। ਬੜਾ ਉਹਦਾ ਉਤਸ਼ਾਹ ਦੇ ਨਾਲ ਲੋਕਾਂ ਨੇ ਵੋਟਾਂ ਕਾਂਗਰਸ ਨੂੰ ਪਾਤੀ। ਉਸ ਤੋਂ ਬਾਅਦ ਆਪ ਦੀ ਸਰਕਾਰ ਆਈ, ਉਹਨਾਂ ਨੇ ਕਿਹਾ ਜੀ ਹਜ਼ਾਰ ਰੁਪਈਆ ਸਾਡੀਆਂ ਭੈਣਾਂ ਦੇ ਔਰ ਛੇ ਸੌ ਯੂਨਿਟ ਅਸੀਂ ਫ੍ਰੀ ਦੇਵਾਂਗੇ। ਦੇਖੋ, ਬਾਨਵੇਂ ਸੀਟਾਂ ਲੈ ਗਏ, ਪਰ ਆਮ ਜਨਤਾ ਨੂੰ ਨਹੀਂ ਸੀ ਪਤਾ ਵੀ ਇੰਨੀਆਂ ਸੀਟਾਂ ਲੈਣ। ਆਮ ਭਾਰਤੀ ਜਨਤਾ ਪਾਰਟੀ ਨੂੰ ਨਹੀਂ, ਅਕਾਲੀਆਂ ਨੂੰ ਨਹੀਂ ਪਤਾ ਸੀ, ਕਾਂਗਰਸ ਨੂੰ ਨਹੀਂ ਸੀ ਪਤਾ। ਜੋ ਇਸ ਅਸਲੇ ਲੋਕ ਜਿਹੜੇ ਆ, ਉਹ ਇੱਕੋ ਹੀ ਗੱਲ ਚਾਹੁੰਦੇ ਆ ਵੀ ਸਾਨੂੰ ਫ੍ਰੀ ਦੀ ਕੋਈ ਨਾ ਕੋਈ ਸੁਵਿਧਾ ਮਿਲੇ। ਸੀਟਾਂ ਆਈ। ਹਾਂ, ਮੈਂ ਇਹ ਤੁਹਾਡੀ ਗੱਲ ਮੰਨਦਾ ਵੀ ਇਸ ਵਾਰ ਜਿਹੜਾ ਪੰਜਾਬ ਦਾ ਇਲੈਕਸ਼ਨ ਹੋਇਆ ਔਰ ਮੋਦੀ ਜੀ ਵੀ ਆਏ ਆ ਔਰ ਲੋਕਾਂ 'ਚ ਵਿ- ਵਿਚਰੇ ਵੀ ਆ, ਇਹਦਾ ਅਸੀਂ ਮੰਥਨ ਕਰ ਰਹੇ ਆ ਵੀ ਸਾਨੂੰ ਕਮੀ ਕਿੱਥੇ ਦੂਰ ਹੋਈ ਆ, ਕਿਹੜੇ ਕਿਹੜੇ। ਮੈਂ ਹਰ ਇੱਕ ਵਰਕਰ ਦੇ ਘਰ ਗਿਆ, ਹਰ ਇੱਕ ਮਨਾਉਣ ਦੀ ਕੋਸ਼ਿਸ਼ ਕੀਤੀ ਕੋਈ ਨਾਰਾਜ਼ ਨਾ ਹੋਵੇ, ਔਰ ਲੈ ਕੇ ਵੀ ਆਏ ਆ, ਸਾਰੇ ਵਰਕਰ ਚੱਲੇ ਵੀ ਆ। ਔਰ ਅ- ਆਉਣ ਵਾਲਾ ਸਮਾਂ ਫਿਰ ਕਾਰਪੋਰੇਸ਼ਨ ਦੇ ਇਲੈਕਸ਼ਨ ਆ, ਫਿਰ ਸਤਾਈ ਨੂੰ ਵਿਧਾਨ ਸਭਾ ਚੁਣਾਵ ਆ, ਔਰ ਅਸੀਂ ਅ, ਅ, ਵਾਅਦਾ ਕਰਦੇ ਹਾਂ ਕਿਉਂਕਿ ਅੱਜ ਜਨਤਾ ਜਿਹੜੀ ਪੰਜਾਬ ਤਿੰਨ ਸੀਟਾਂ ਆਪ ਲੈ ਗਈ, ਲੋਕ ਕਿੱਥੇ ਕੰਮ ਕਰਾਉਣਗੇ? ਆਪ ਦੇ ਕੈਂਡੀਡੇਟ ਹੁਸ਼ਿਆਰਪੁਰ ਚੱਬੇਵਾਲ ਦਾ, ਅੱਜ ਮੰਤਰੀ ਸਾਹਿਬ ਫਗਵਾੜੇ ਹੁੰਦੇ ਸੀ, ਲੋਕ ਕੰਮ ਕਰਾਉਂਦੇ ਸੀ, ਡਿਵੈਲਪਮੈਂਟ ਵਿਕਾਸ। ਮੈਨੂੰ ਨਹੀਂ ਲੱਗਦਾ ਇੱਥੇ ਵਿਕਾਸ ਪੰਜਾਬ ਦਾ ਹੁਣ ਕੋਈ ਕਰ ਸਕੂਗਾ, ਕਿਉਂਕਿ ਜੇ ਵਿਕਾਸ ਕਰ ਸਕਦੇ ਸਾਡੇ ਪ- ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਪੰਜਾਬ ਅੱਗੇ ਪਿਛੜ ਰਿਹਾ, ਤੁਹਾਨੂੰ ਵੀ ਪਤਾ ਅੱਜ ਪੰਜਾਬ ਦੀ ਹਾਲਤ ਕੀ ਆ। ਤੋ ਆਉਣ ਵਾਲਾ ਸਮਾਂ ਜੋ ਮੈਨੂੰ ਲੱਗਦਾ ਅਹ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਅਸੀਂ ਅਹ ਮਿਹਨਤ ਕਰਕੇ ਔਰ ਦੁਬਾਰਾ ਫੇਰ ਕਾਰਪੋਰੇਸ਼ਨ ਭਾਰਤੀ ਜਨਤਾ ਪਾਰਟੀ ਦੀ ਬਣਾਵਾਂਗੇ ਔਰ ਸਤਾਈ ਦੇ ਵਿੱਚ ਵੀ ਅਸੀਂ।
ਮੇਅਰ ਤੁਹਾਨੂੰ ਤੁਹਾਨੂੰ ਮਾਣ ਹਾਸਲ ਆ, ਤੁਸੀਂ ਫਗਵਾੜਾ ਦੇ ਪੰਜ ਸਾਲ ਪਹਿਲੇ ਮੇਅਰ ਰਹਿ ਚੁੱਕੇ ਹੋ, ਨਗਰ ਕੌਂਸਲ ਵੀ ਤੁਹਾਡੇ ਭਾਜਪਾ ਦੇ ਹੁੰਦਿਆਂ ਹੀ ਬਣੀ ਸੀਗੀ। ਉਸ ਤੋਂ ਬਾਅਦ ਵੀ ਕਹਿੰਦੇ ਸੀਗੇ ਕਿ ਖੋਸਲਾ ਹੈ ਤਾਂ ਮੁਮਕਿਨ ਹੈ, ਪਰ ਕੀ ਇਸ ਵਾਰ ਫਗਵਾੜਾ ਸ਼ਹਿਰ ਅੰਦਰ ਖੋਸਲਾ ਦਾ ਜਾਦੂ ਵੀ ਨਹੀਂ ਚੱਲ ਸਕਿਆ?
ਦੇਖੋ, ਜਾਦੂ ਦੀ ਗੱਲ ਆ, ਦੇਖੋ ਅਸ- ਮੈਂ ਤੁਹਾਨੂੰ ਇਹੀ ਦੱਸਦਾ ਵੀ ਲੋਕੀ ਜਿਹੜੇ ਆ ਨਹੀਂ ਦੱਸ ਰਹੇ ਸੀ, ਅੰਦਰੋਂ ਸਾਨੂੰ ਇਹੀ ਗੱਲ ਲੱਗ ਰਹੀ ਸੀ ਵੀ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਵਾਂਗੇ, ਡਿਵੈਲਪਮੈਂਟ ਵਿਕਾਸ ਵਿਕਾਸ ਦੇ ਨਾਂ ਤੇ ਮੰਤਰੀ ਸਾਹਿਬ ਨੇ ਕੰਮ ਕੀਤੇ, ਮੈਡਮ ਜੀ ਨੇ ਕੰਮ ਕੀਤੇ, ਸਮਾਜ ਸੇਵਕ ਆ, ਬੜੇ ਵਧੀਆ ਪ੍ਰੋਗਰਾਮ ਤਕੜੇ। ਠੀਕ ਆ, ਇਸ ਵਾਰ ਜੋ ਜੋ ਪਾਲਿਸੀਆਂ ਰਾਹੁਲ ਜੀ ਦੀਆਂ, ਉਹ ਹੋ ਸਕਦਾ ਵੀ ਉਹਦੇ ਕਰਕੇ ਨਹੀਂ ਸਾਡੇ ਸਾਡੇ ਵੀ ਦੇਖੋ ਇੱਥੇ ਜਿਹੜੀ ਵੋਟ ਆ ਦੂਏ ਨੰਬਰ ਤੇ ਕਾਂਗਰਸ ਆਈ, ਇਸ ਕਰਕੇ ਆਈ ਆ। ਲੋਕਾਂ ਨੂੰ ਲੱਗਾ ਵੀ ਜਿਹੜਾ ਰਾਹੁਲ ਨੇ ਕਿਹਾ ਸੀ ਵੀ ਦੋ ਸੌ ਪਚਾਨਵੇਂ ਸੀਟਾਂ ਲੈ ਕੇ ਉੱਪਰ ਜਾਵਾਂਗੇ, ਲੇਕਿਨ ਸਰਕਾਰ ਨਹੀਂ ਸੀ ਬਣਨੀ, ਪਰ ਲੋਕਾਂ ਨੂੰ ਗਲਤ ਫਹਿਮੀ ਦੇ ਵਿੱਚ ਪਾਤਾ ਗਿਆ ਵੀ ਸੈਂਟਰ ਸਰਕਾਰ ਅਸੀਂ ਪਾ- ਕਿਉਂ ਸੈਂਟਰ ਇਸ ਵਾਰ ਲੋਕਾਂ ਦਾ ਪ੍ਰੋਗਰੈਸ ਸੀ ਵੀ ਇਸ ਇਸ ਵਾਰ ਚਾਰ ਸੌ ਪਾਰ, ਪਰ ਮੋਦੀ ਜੀ ਨੇ
ਤੁਹਾਨੂੰ ਕੀ ਲੱਗਦਾ ਜਿਹੜਾ ਇਸ ਵਾਰ ਵਿੱਚ ਇੱਕ ਕਹਿੰਦੇ ਹੁੰਦੇ ਆ ਅੰਦਰ ਖਾਤੇ ਹੀ ਜਿਹੜਾ ਵਿਸ਼ਵਾਸਘਾਤ ਕੀਤਾ ਗਿਆ, ਉਹ ਕਿਹੋ ਜਿਹਾ ਤੁਸੀਂ ਦੇਖਦੇ ਇਸ ਕੰਮ ਨੂੰ?
ਦੇਖੋ, ਬੜੇ ਬੰਦਿਆਂ ਨੇ ਝਾੜੂ ਨੂੰ ਵੋਟਾਂ ਪਾਈਆਂ, ਬੜਾ ਵਿਸ਼ਵਾਸਘਾਤ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕ ਆਪਣੇ ਆਪ ਨੂੰ ਸੋਚੂਗੇ ਵੀ ਅਸੀਂ ਕੀ- ਗਲਤ ਕੰਮ ਕੀਤਾ, ਔਰ ਮੈਨੂੰ ਲੱਗਦਾ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤਾ ਸਮਾਜ ਦੇ ਵਿੱਚ ਉਹਨਾਂ ਦਾ ਪਤਾ ਲੱਗ ਗਿਆ ਵੀ ਕੌਣ ਕੌਣ ਲੋਕ ਆ, ਉਹ ਅੱਜ ਸਮਾਜ ਦੇ ਵਿੱਚ ਕਿਹੜੇ ਮੂੰਹ ਨਾਲ ਕਿਤੇ ਜਾਣਗੇ। ਤੋ ਆਉਣ ਵਾਲਾ ਸਮਾਂ ਅਸੀਂ ਜਿਹੜੇ ਬਾਕੀ ਵੀ ਆ, ਜਿਹੜੇ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਹੋਰ ਆਮ ਜਨਤਾ ਨੂੰ, ਆਮ ਲੋਕਾਂ ਨੂੰ ਲੈ ਕੇ ਲੋਕਾਂ ਦੇ ਵਿਚਰਾਂਗੇ, ਲੋਕਾਂ ਦਾ ਕੰਮ ਜ਼ੋਰ ਸ਼ੋਰ ਨਾਲ ਫੇਰ ਕਰਾਂਗੇ ਤਾਂ ਕਿ ਅਸੀਂ ਲੋਕਾਂ ਨਾਲ ਜੁੜੇ ਰਹੀਏ। ਆਉਣ ਵਾਲਾ ਸਮਾਂ ਜਿਹੜਾ ਕਾਰਪੋਰੇਸ਼ਨ ਦੇ ਇਲੈਕਸ਼ਨ ਔਰ ਵਿਧਾਨ ਸਭਾ ਇਲੈਕਸ਼ਨ 'ਚ ਅਸੀਂ ਵੱਧ ਤੋਂ ਵੱਧ ਵੋਟਾਂ ਜਿੱਤਾਂਗੇ, ਕਿਉਂਕਿ ਅਸੀਂ ਸਮਾਜ ਨਾਲ ਜੁੜੇ ਹੋਏ ਹਾਂ।
ਇੱਕ ਅਫਵਾਹ ਫੈਲਾਈ ਜਾ ਰਹੀ ਹੈ ਕਿ ਅ, ਅਨੀਤਾ ਸੋਮ ਪ੍ਰਕਾਸ਼ ਇਲੈਕਸ਼ਨ ਹਾਰ ਗਏ ਤੇ ਹੁਣ ਉਹਨਾਂ ਨੇ ਫਗਵਾੜੇ ਤੋਂ ਚਲੇ ਜਾਣਾ, ਬਸ ਕੰਮ ਖਤਮ ਹੈ। ਕੀ ਇਦਾਂ ਦਾ ਇਹ ਕੀ ਅਫਵਾਹ ਹੈ?
ਦੇਖੋ, ਲੋਕੀ ਅੱਗੇ ਵੀ ਕਹਿੰਦੇ ਜਦੋਂ ਨਵੇਂ ਨਵੇਂ ਆਏ ਸੀਗੇ ਸਾਡੇ ਸੋਮ ਪ੍ਰਕਾਸ਼ ਜੀ ਫਗਵਾੜੇ, ਵੀ ਇਹਨਾਂ ਜਿੱਤ ਕੇ ਉੱਥੇ ਮੋਹਾਲੀ ਚੱਲ ਜਾਣਾ। ਅੱਜ ਮੈਡਮ ਜੀ ਇੱਥੇ ਹੀ ਅੱਜ ਪ੍ਰੈਸ ਕਾਨਫਰੰਸ ਵੀ ਹੋਈ ਆ, ਮੈਡਮ ਜੀ ਨੇ ਸਤਾਈ ਦੀ ਤਿਆਰੀ ਕਰਨੀ ਸ਼ੁਰੂ ਕਰਤੀ ਆ ਔਰ ਮੈਨੂੰ ਲੱਗਦਾ ਵੀ ਸਤਾਈ 'ਚ ਫਤਵਾ ਮੈਡਮ ਜੀ ਨੂੰ ਮਿਲੂਗਾ। ਕਿਉਂ? ਦੋ ਵਾਰ ਸਾਡੇ ਐਮਐਲਏ ਸਾਡੇ ਲੋਕਾਂ ਨੇ ਬਣਾਇਆ ਮੰਤਰੀ ਨੂੰ, ਇੱਕ ਵਾਰ ਐਮਪੀ ਬਣਾਇਆ, ਮੰਤਰੀ ਬਣਾਇਆ। ਤੋ ਠੀਕ ਆ, ਇਸ ਵਾਰ ਜੋ ਮੈਨੂੰ ਲੱਗਦਾ ਸਤਾਈ ਦੇ ਵਿੱਚ ਮੈਡਮ ਨੀਤਾ ਸਿੰਘ ਨੂੰ ਫਤਵਾ ਮਿਲੂਗਾ, ਕਿਉਂਕਿ ਲੋਕਾਂ ਦੇ ਵਿਚਕਾਰ ਸਾਡੇ ਮੈਡਮ ਗੁੱਜਰ ਦੀ ਆਮ ਜਨਤਾ ਦੇ, ਗਰੀਬ ਜਨਤਾ ਦੇ ਸ਼ਾਦੀ ਵਿਆਹ ਹਰ ਵੇਲੇ ਮੈਡਮ ਜੀ ਉਹਨਾਂ ਨਾਲ ਗੁਜ਼ਰੇ। ਜਿਹੜੇ ਲੋਕ ਇਹ ਕਹਿੰਦੇ ਗਲਤ ਅਫਵਾਹ ਕਰ ਰਹੇ ਆ, ਥੋੜੇ ਦਿਨਾਂ ਨੂੰ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਤਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਊਗੇ ਔਰ ਫਗਵਾੜੇ ਦੀ ਜਿਹੜੀ ਕਾਰਪੋਰੇਸ਼ਨ ਭਾਰਤੀ ਜਨਤਾ ਪਾਰਟੀ ਸੋਮ ਪ੍ਰਕਾਸ਼ ਸਾਡੇ ਪੂਰਬ ਮੰਤਰੀ ਦੇ ਔਰ ਮੈਡਮ ਨੀਤਾ ਸੋਮ ਪ੍ਰਕਾਸ਼ ਸਮਾਜ ਸੇਵਾ ਥੱਲੇ ਬਣੂਗੀ। ਮੈਂ ਵਿਸ਼ਵਾਸ ਦਵਾਨਾ, ਮੈਂ ਸ਼ੁਰੂ ਤੋਂ ਹੀ ਅੱਜ ਮੀਡੀਆ ਰਾਹੀਂ ਲੋਕਾਂ 'ਚ ਵਿਚਰਦਾ ਰਿਹਾ ਔਰ ਮੈਨੂੰ ਵੀ ਪਤਾ ਲੋਕਾਂ ਦਾ ਮਨ ਦੋ ਤਿੰਨ ਦਿਨ ਤੋਂ ਬੜਾ ਹੋਰ ਤਰ੍ਹਾਂ ਹੋਇਆ। ਲੋਕ ਚਾਹੁੰਦੇ ਆ ਵੀ ਹੁਣ ਦੋ ਹਜ਼ਾਰ ਸਤਾਈ ਨੂੰ ਕਸਮਾਂ ਖਾਵਾਂਗੇ ਅਸੀਂ, ਇਸ ਵਾਰ ਵਿਧਾਨ ਸਭਾ 'ਚ ਮੈਡਮ ਨੀਤਾ ਸੋਮਪ੍ਰਕਾਸ਼ ਨੂੰ ਭੇਜਾਂਗੇ।
ਇੱਕ ਰੌਲਾ ਪੈ ਰਿਹਾ ਕਿ ਅਨੀਤਾ ਸੋਮ ਪ੍ਰਕਾਸ਼ ਹੁਣਾਂ ਨੇ ਚਲੇ ਜਾਣਾ, ਜਿਹੜਾ ਗਰੀਬ ਲੋਕਾਂ ਨੂੰ ਦਸ ਰੁਪਏ 'ਚ ਖਾਣਾ ਮਿਲਦਾ ਸੀ ਜਨਤਾ ਦੀ ਰਸੋਈ, ਉਹ ਵੀ ਬੰਦ ਹੋ ਜਾਊਗਾ। ਕੀ ਇਹ ਅਫਵਾਹ ਹੈ ਜਾਂ ਸੱਚ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਫਗਵਾੜੇ ਜਿਹੜੀਆਂ ਅਫਵਾਹਾਂ ਇਹ ਜਲਦੀ ਹੀ ਤੁਹਾਨੂੰ ਪਤਾ ਲੱਗ ਜਾਣਾ। ਉਹ ਦੋ ਚਾਰ ਪੰਜ ਦਿਨਾਂ ਨੂੰ ਜਿਹੜੀ ਆ ਰਸੋਈ ਚਾਲੂ ਕੀਤੀ ਜਾ ਰਹੀ ਆ, ਉਹ ਇੱਕ ਸਾਡਾ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਬਣਾਇਆ ਗਿਆ ਸੀ, ਇਸ ਕਰਕੇ ਉਹਨੂੰ ਬੰਦ ਕਰਤਾ ਗਿਆ ਸੀ। ਸਾਡੇ ਦੇਖੋ ਦਫ਼ਤਰ ਬਣੇ ਤੇ ਵੀ ਸੌ ਪੰਜਾਹ ਬੰਦਾ ਰੋਜ਼ ਹੀ ਉੱਥੋਂ ਭੋਜਨ ਛਕਦਾ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਲਦੀ ਹੀ ਰਸੋਈ ਖੋਲ੍ਹਤੀ ਜਾਊਗੀ। ਜਿਹੜੀ ਅਫਵਾਹਾਂ, ਇਹ ਲੋਕ ਅਫਵਾਹਾਂ ਹੀ ਕਰਦੇ ਆ ਔਰ ਮੈਡਮ ਜੀ ਕੰਮ ਕਰਕੇ ਦਿਖਾਉਂਦੇ। ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ, ਆਮ ਜਨਤਾ ਦੇ ਵਿੱਚ ਲੋਕਾਂ ਨੂੰ ਇਹ ਪਤਾ ਲੱਗੇ ਵੀ ਮੈਡਮ ਜੀ ਫਗਵਾੜੇ ਰਹਿਣਾ ਔਰ ਕਿਤੇ ਜਾਣਾ ਨਹੀਂ, ਲੋਕਾਂ ਦੇ ਵਿਚਕਾਰ ਕਰਨਾ। ਤੁਸੀਂ ਜਦੋਂ ਮਰਜ਼ੀ ਇੱਕ ਸੌ ਤਿਹੱਤਰ ਨੰਬਰ ਕੋਠੀ ਅਰਬਨ ਸਟੇਟ ਜਾ ਸਕਦੇ ਆ, ਮੈਂ ਸਾਡੇ ਕੇਂਦਰ ਦੇ ਮੰਤਰੀ ਸ੍ਰੀ ਪੂਰਬ ਸੋਮ ਪ੍ਰਕਾਸ਼ ਜੀ ਨੂੰ ਮਿਲ ਸਕਦੇ ਔਰ ਅਸੀਂ ਚੌਵੀ ਘੰਟੇ ਲੋਕਾਂ ਨਾਲ ਵਿਚਰਾਂਗੇ। ਕਿਸੇ ਤਰ੍ਹਾਂ ਦਾ ਕਿਸੇ ਨੂੰ ਕੰਮ ਹੋਵੇ ਉਹ ਪਹਿਲ ਦੇ ਤੌਰ ਤੇ ਮੈਨੂੰ ਮਿਲ ਸਕਦਾ, ਹਰ ਕੰਮ ਔਰ ਸਾਡੇ ਮੈਡਮ ਜੀ ਔਰ ਸਾਡੇ ਕੇਂਦਰ ਦੇ ਮੰਤਰੀ ਕਰਾਵਾਂਗੇ। ਅਸੀਂ ਪਬਲਿਕ ਦੇ ਨਾਲ ਆ, ਨਾ ਅਸੀਂ ਜਾਣਾ ਨਾ ਅੱਗੇ ਗਏ ਆ, ਪਬਲਿਕ 'ਚ ਰਹਿਣਾ, ਕਿਉਂਕਿ ਅਸੀਂ ਸਤਾਈ ਦਾ ਇਲੈਕਸ਼ਨ ਲੜਨਾ ਔਰ ਕਾਰਪੋਰੇਸ਼ਨ ਫਗਵਾੜੇ ਦੀ ਬਣਾਉਣੀ ਆ।
ਜਿਨ੍ਹਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ ਉਹਨਾਂ ਨੂੰ ਕੀ ਸੰਦੇਸ਼ ਹੈ?
ਦੇਖੋ, ਉਹਨਾਂ ਦੀ ਆਪਣੀ ਆਪਣੀ ਸੋਚ ਆ, ਉਹ ਪਾਰਟੀ ਦੇਖੂਗੀ, ਪਾਰਟੀ ਨੂੰ ਲਿਖ ਕੇ ਭੇਜਾਂਗੇ ਜਿਹੜੇ ਪਾਰਟੀ ਦੇ ਖਿਲਾਫ ਚੱਲੇ ਆ। ਲੇਕਿਨ ਮੇਰੀ ਕੋਸ਼ਿਸ਼ ਹਰ ਇੱਕ ਦੇ ਘਰ ਗਿਆ ਮੈਂ, ਹਰ ਇੱਕ ਨੂੰ ਮਨਾਇਆ ਔਰ ਵਿਸ਼ਵਾਸ ਵੀ ਦਵਾਇਆ ਵੀ ਅਸੀਂ ਤੁਹਾਡੇ ਨਾਲ ਆ। ਇਸ ਸੰਗਠਨ ਨੂੰ, ਸਾਡਾ ਜਿਹੜਾ ਸੰਗਠਨ ਆ ਭਾਰਤੀ ਜਨਤਾ ਪਾਰਟੀ ਦਾ, ਬਹੁਤ ਵਧੀਆ। ਅਸੀਂ ਇਹਦੀ ਇੱਕ ਚਿੱਠੀ ਬਣਾ ਕੇ ਸਾਡੇ ਜਿਹੜੇ ਰਜੀਵ ਪਾਵਾ ਜੀ ਇੰਚਾਰਜ ਆ, ਉਹ ਉੱਪਰ ਭੇਜਣਗੇ ਹਾਈ ਕਮਾਂਡ ਨੂੰ। ਜੋ ਹਾਈ ਕਮਾਂਡ ਦਾ ਆਦੇਸ਼ ਹੋਊਗਾ, ਉਹ ਸਾਰਿਆਂ ਨੂੰ ਮੰਨਣਾ ਪਊਗਾ।